जॾनिारा मेला तारा तारा मेन चुकी तारे चूब तारा

Sí. I got you! ਨੀਵੋ ਤੇਨ ਨਾਨਾ ਬਾਦ ਸੁਜੀ ਤੇਨ ਨਾਨਾ ਦੀਸੇ ਪ੍ਰਤੀ ਇਚੀ ਨਵ ਮੰਮਾ ਨੀਵੋ ਅੰਮਾ ਸੋਨੀ ਅੰਮਾ ਰੋਤੀ ਸੋਨੀ ਅੰਮਾ ਨੀਨੀ ਲੁੰਡੀ ਨੀਵੋ ਤੇਨ ਨਾਨਾ ਬਾਦ ਸੁਜੀ ਤੇਨ ਨਾਨਾ ਦੀਸੇ ਪ੍ਰਤੀ ਤੇ ਇਸ ਗੱਜ ਦੀ ਇਸੀ ਨਵ ਮੰਮਾ ਨੀਵੋ ਅੰਮਾ ਸੋਨੀ ਅੰਮਾ ਨੀ ਸਾਦਾ ਨੀਵੋ ਪੈਰ ਨੀ ਬੰਤ ਰਾਜਾ ਦਾੰਦ ਤੇਨ ਗਾਨਕ ਅਦਰਸ਼ ਅੰਮਾ

ਇਹ ਤੂੰ ਆਇਆ ਨੀ ਉਹ ਪది ਜ਼ਿਲ੍ਹਾ ਲਾ ਤੋਂ ਨੀ ਗੁੰਮੜੀ ਹైదరాబాద్ ਗਾਂਦਰਾ ਰਾਸਤ ਮਿਚੀ ਤੇਲੰਗਾਨਾ ਪ੍ਰਜਾ ਕੁ ਡੇਲਗੂੜ ਦੱਤੂ ਗੁੰਮੋ ਤੈਂੀ ਵੰਮਾ ਅੰਮਾ ਗੋਲੀ ਅੰਮਾ ਅੰਮਾ ਇੱਲੀ ਲੰਦੀ ਨੀ ਉਹ ਤੇਲੰਗਾਨਾ ਬਾਦੋ ਕੁਛੀ ਤੇਲੰਗਾਨਾ ਜੀਸੂ ਤੱਤੀ ਹੀਨਾ ਤੱਲੀ ਵੰਮਾ ਜੈ ਤੇਲੰਗਾਨਾ ਜੈ ਤੇਲੰਗਾਨਾ ਹਾਂ

వెన్నెల వెన్నెల కది తల్లిని నీవో వెన్నెల వెన్నెల బాదలు బాబోసన వెన్నెల వెన్నెల ఇచ్చిన

اندي نه نرتا ما کیتان دې اها روتا وندا کوم ما دالکو ما کا غدن لارا مرسي کو مو می مو ما کا غدن لارا مرسي کو مو می مو ګندله ګړي ګرداو کور دندنداو ویرو لارا وندنم نित्यक्ती امرو لارا

अॼु बिल्कुलु न